ਹਰ ਬੱਚਾ ਸਾਰਾ ਸਾਲ ਆਪਣੇ ਜਨਮਦਿਨ ਦੀ ਉਡੀਕ ਕਰਦਾ ਹੈ ਅਤੇ ਇਸ ਦਿਨ ਉਸਨੇ ਕਿੰਨਾ ਹੀ ਕੁਝ ਕਰਨਾ ਹੁੰਦਾ ਹੈ। ਇਸ ਦੀਆਂ ਤਿਆਰੀਆਂ ਉਹ ਪੂਰਾ ਮਹੀਨਾ ਕਰਦਾ ਰਹਿੰਦਾ ਹੈ ਅਤੇ ਜਦੋਂ ਇਹ ਦਿਨ ਆਉਂਦਾ ਹੈ ਤਾਂ ਉਸ ਦਿਨ ਉਸ ਦੀ ਖੁਸ਼ੀ ਦੇਖਣ ਵਾਲੀ ਹੁੰਦੀ ਹੈ। ਪਰ ਇੱਕ ਮਾਸੂਮ ਅੱਠ ਸਾਲ ਦਾ ਉਹ ਬੱਚਾ ਜਿਸ ਦਾ ਅਠਾਈ ਤਰੀਕ ਨੂੰ ਅੱਜ ਜਨਮ ਦਿਨ ਹੈ, ਅੱਜ ਉਹ ਜਨਮਦਿਨ ਮਨਾਉਣ ਦੀ ਥਾਂ ਤੇ ਦੋਸਤ ਰਿਸ਼ਤੇਦਾਰ ਤਾਂ ਉਸਦੇ ਜ਼ਰੂਰ ਇਕੱਠੇ ਹੋਏ ਨੇ, ਪਰ ਉਹ ਰੋ ਰੋ ਕੇ ਉਸ ਬੱਚੇ ਨੂੰ ਯਾਦ ਕਰ ਰਹੇ ਨੇ। ਦਰਅਸਲ ਇੱਕ ਦਿਨ ਪਹਿਲਾਂ ਹੀ ਇਹ ਬੱਚਾ ਜਦੋਂ ਘਰ ਤੋਂ ਬਾਹਰ ਬਾਜ਼ਾਰ ਚੀਜ਼ ਲੈਣ ਦੇ ਲਈ ਜਾਂਦਾ ਹੈ ਤਾਂ ਐਨ ਉਸ ਮੌਕੇ ਤੇ ਹੀ ਮੀਂਹ ਪਿਆ ਹੋਇਆ ਸੀ ਅਤੇ ਬਿਜਲੀ ਦੇ ਖੰਭੇ ਦੇ ਉੱਪਰ ਨੰਗੀਆਂ ਤਾਰਾਂ ਦੱਸੀਆਂ ਜਾ ਰਹੀਆਂ ਨੇ, ਜਿਸ ਦੇ ਚਲਦੇ ਹੋਏ ਕਰੰਟ ਆ ਗਿਆ ਅਤੇ ਇਹ ਬੱਚਾ ਖੰਭੇ ਦੇ ਨਾਲ ਹੀ ਚਿਪਕ ਗਿਆ। ਇਸ ਦੇ ਪਿਤਾ ਰਿਕਸ਼ਾ ਚਾਲਕ ਨੇ ਅਤੇ ਉਸ ਸਮੇਂ ਘਰ ਦੇ ਵਿੱਚ ਨਹੀਂ ਸੀ। ਦੋ ਭੈਣਾਂ ਦਾ ਹੈ ਇਕਲੌਤਾ ਭਰਾ, ਜਿਸ ਦੀ ਭੈਣ ਦੇ ਵੱਲੋਂ ਹੀ ਦੱਸਿਆ ਗਿਆ ਕਿ ਅੱਠ ਸਾਲ ਦਾ ਭਰਾ ਘਰ ਤੋਂ ਬਾਹਰ ਪਨੀਰ ਲੈਣ ਦੇ ਲਈ ਗਿਆ ਸੀ ਕਿ ਇਹ ਮਾੜਾ ਹਾਦਸਾ ਹੋ ਗਿਆ। ਲੁਧਿਆਣਾ ਦੇ ਵਿਜੇ ਨਗਰ ਦੀ ਇਹ ਘਟਨਾ, ਜਿੱਥੇ ਅੱਠ ਸਾਲ ਦੇ ਦਿਵਿਆਂਸ਼ ਦੀ ਜਾਨ ਗਈ ਹੈ। ਪਤਾ ਲੱਗਿਆ ਕਿ ਕਿੰਜ ਇਹ ਸਾਰੀ ਘਟਨਾ ਵਾਪਰੀ ਹੈ। ਅਠਾਈ ਤਰੀਕ ਨੂੰ ਉਸ ਦਾ ਜਨਮ ਦਿਨ, ਕਰੰਟ ਲੱਗਣ ਦੇ ਕਾਰਨ ਉਸ ਦੀ ਜਾਨ ਗਈ। ਦਰਅਸਲ ਇੱਕ ਨਹੀਂ ਸਗੋਂ ਦੋ ਤਿੰਨ ਅਜਿਹੀਆਂ ਖਬਰਾਂ ਲੁਧਿਆਣੇ ਤੋਂ ਹੀ ਸਾਹਮਣੇ ਆਈਆਂ, ਜਿੱਥੇ ਕਰੰਟ ਲੱਗਣ ਦੇ ਕਾਰਨ ਲੋਕਾਂ ਦੀ ਜਾਨ ਗਈ ਹੈ। ਅੱਠ ਸਾਲ ਦਾ ਇਹ ਮਾਸੂਮ ਬੱਚਾ ਜਿਸ ਦਾ ਨਾਮ ਦਿਵਿਆਂਸ਼ ਸੀ, ਇਹ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਘਰ ਤੋਂ ਬਾਹਰ ਜਾਂਦੇ ਹੀ ਜਦੋਂ ਇਸ ਨੂੰ ਖੰਭੇ ਨਾਲ ਚਿਪਕਿਆ ਦੇਖਿਆ ਤਾਂ ਲੋਕ ਸੋਟੀਆਂ ਲੈ ਕੇ ਇਸ ਦੇ ਵੱਲ ਭੱਜਣ ਭੱਜਦੇ ਆਏ ਤਾਂ ਕਿ ਇਸ ਨੂੰ ਬਚਾਇਆ ਜਾ ਸਕੇ, ਪਰ ਉਸ ਨੂੰ ਕਰੰਟ ਦੀ ਚਪੇਟ ਦੇ ਵਿੱਚੋਂ ਛੁਡਵਾਇਆ ਨਹੀਂ ਜਾ ਸਕਿਆ। ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਦਿਵਿਆਂਸ਼ ਪਹਿਲੀ ਜਮਾਤ ਦਾ ਵਿਦਿਆਰਥੀ ਸੀ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਪਾਵਰਕੌਮ ਤੇ, ਜਿਨ੍ਹਾਂ ਨੇ ਬਿਜਲੀ ਦੀਆਂ ਤਾਰਾਂ ਨੂੰ ਖੁੱਲ੍ਹੇ ਛੱਡਿਆ, ਜਿਸ ਦੇ ਚਲਦੇ ਹੋਏ ਇਹ ਭਿਆਨਕ ਹਾਦਸਾ ਹੋਇਆ ਅਤੇ ਉਹਨਾਂ ਦਾ ਹੱਸਦਾ ਖੇਡਦਾ ਇਹ ਪਰਿਵਾਰ ਉਜੜ ਗਿਆ।
ਐਮਐਲਏ ਆਇਆ ਸਵੇਰ ਦਾ, ਦਿਖਾਇਆ ਵਾ ਮੌਕਾ ਦੇਖਿਆ ਉਹਨੇ ਆ ਕੇ? ਕੋਈ ਨਹੀਂ ਆਇਆ ਇੱਥੇ।
ਕਿੰਨੀ ਦੇਰ ਹੋ ਗਈ?
ਭਾਜੀ, ਸਵੇਰ ਦਾ ਅੱਠ ਵਜੇ ਦਾ ਬੱਚਾ ਪੂਰਾ ਹੋਇਆ ਹੋਇਆ ਜੀ। ਆ ਟਾਈਮ ਦੇਖ ਲਓ, ਹੁਣ ਦੇ ਅੱਠ ਵੱਜ ਗਏ ਨੇ।
ਥਾਣੇ ਤੋਂ ਵੀ ਕੋਈ ਨਹੀਂ ਆਇਆ?
ਹਜੇ ਤੱਕ ਕੋਈ ਨਹੀਂ ਆਇਆ ਇੱਥੇ। ਇੱਥੇ ਦਾ ਕੌਂਸਲਰ ਤੱਕ ਨਹੀਂ ਆਇਆ।
क्या क्या नाम था?
खुशी।
आपका बच- बच्चे का क्या नाम था?
दिवांशु।
क्या हुआ था सर?
बा- ढेर बारिश के कारण ये बारिश में चीज लेने गया था। ढेर बारिश के कारण ये बारिश में चीज लेने गया था, वहां से खंबे की तार कटी हुई थी, इस कारण इसकी मौत हो गई है।
अच्छा, क्या लगता था आपका?
मेरा भाई है ये।
कि कल इसका जन्मदिन?
हाँ।
क्या था कल इसका?
बर्थडे है कल इसका।
उम्र कितनी थी?
कल इसको नौवा लग जाएगा।
अच्छा, कोई कार्रवाई की है प्रशासन ने?
कोई कुछ भी नहीं आया यहाँ पे।
अभी तक कोई नहीं आया। अभी रोड पे बैठे हो लेकर धरना लगाने लगे?
हाँ, इंसाफ ही चाहिए हमें।
क्या कहना चाहेंगे आप?
बिजली वाले इतने बेवकूफ हैं कि बारिश आने पे बिजली काटी नहीं जाती उनसे। इनमें दिमाग नहीं है। आज इसके साथ हुआ, कल किसी और के साथ होगा। फिर हमें पूरा पूरा इंसाफ चाहिए, हमें कुछ नहीं पता।
थे ये चौड़ी सड़क तीन नंबर ट्रेन भाई झल्ला हलवाई के पास बारिश की वजह से करंट लग गया, ये बच्चे की मौत हो गई है। प्रशासन से अभी तक कोई प्रशासन का कोई भी यहाँ पे ऑफिसर नहीं पहुंचा है। हम यही चाहते हैं प्रशासन से कि इस जो बच्चा मृत्यु हुआ है इसको ना कोई लीडर, और वो वोट मांगने के लिए हर जगह पहुंच जाते हैं, लेकिन बच्चे के जो मौत हुई है इस जगह पे कोई भी नेता, कोई लीडर, कोई ऑफिसर नहीं पहुंचा है।
ਉਹਨਾਂ ਦੀ ਅਲ- ਜਿਹੜੇ ਲੀਡਰ ਹੈਗੇ ਨਾ ਇਲੈਕਸ਼ਨ ਜਿੱਤੇ, ਉਹਨਾਂ ਦੀਆਂ ਫੋਟੋਆਂ ਖਿੱਚ ਕੇ ਲਾਓ ਨਿਆਣੇ ਦੇ ਨਾਲ। ਉਹਨਾਂ ਦਾ ਬੱਚਾ ਮਰੇਗਾ ਤਾਂ ਫੇਰ ਪਤਾ ਚੱਲੂਗਾ।
ਦਾ ਕੀ ਕੀ ਨਾਮ ਹੈ ਬੱਚੇ ਦਾ? ਕੱਲ ਜਨਮ ਦਿਨ ਸੀ, ਸਾਰੀ ਗੱਲ ਦੱਸੋ ਕੀ ਹੈਗਾ।
ਇਹਦਾ ਡੈਡੀ ਕਿੱਥੇ? ਉਹਦਾ ਨਾਮ ਦੱਸੋ।
ਆ ਦੱਸਿਆ ਕੀ ਹੋਇਆ ਕੀ ਹੈ? ਤੁਸੀਂ ਨਾਮ ਨਾ ਕੀ ਕੀ ਹੋਇਆ ਜੀ?
ਭਾਜੀ, ਸਵੇਰੇ ਅੱਠ ਵਜੇ ਘਰਦਿਆਂ ਨੇ ਭੇਜਿਆ ਸੀ ਦੁੱਧ ਲੈਣ ਵਾਸਤੇ ਨਿਆਣੇ ਨੂੰ। ਉਹ ਸਾਹਮਣੇ ਬਿਜਲੀ ਦਾ ਖੰਭਾ, ਉਹਦੇ ਵਿੱਚ ਕਰੰਟ ਆਇਆ, ਉਹ ਬੱਚੇ ਦਾ ਹੱਥ ਲੱਗ ਗਿਆ, ਤਾਰ ਵਿੱਚ ਗਿਰੀ ਹੋਈ ਸੀਗੀ, ਉਹ ਕਰੰਟ ਦੇ ਨਾਲ ਬੱਚਾ ਹੋ ਗਿਆ ਕਾਲਾ। ਉੱਥੇ ਉਹਦੀ ਐਂਡ ਮੌਕੇ ਤੇ ਹੋ ਗਈ ਮੌਤ। ਸੋਟੀਆਂ ਮਾਰ ਕੇ ਘਰਦਿਆਂ ਨੇ ਲਾਹਿਆ ਉਹਨੂੰ ਖੰਭੇ ਦੇ ਨਾਲੋਂ ਤੇ ਉਹਦੀ ਹੋ ਗਈ ਐਂਡ ਮੌਕੇ ਤੇ ਮੌਤ। ਤੇ ਬਿਜਲੀ ਮਹਿਕਮੇ 'ਚ ਫੋਨ ਕੀਤਾ ਜੀ ਇਹਨੂੰ, ਕੱਲ੍ਹ ਵੀ ਕੀਤਾ, ਕੱਲ੍ਹ ਵੀ ਕੋਈ ਨਹੀਂ ਆਇਆ। ਅੱਜ ਸਵੇਰੇ ਉਹਨੇ ਐਮਰਜੈਂਸੀ ਬੰਦੇ ਦੋ ਭੇਜੇ, ਤਾਰ ਉੱਤੋਂ ਕਟਵਾਤੀ, ਕਹਿੰਦਾ ਸਾਡੀ ਸਟ੍ਰਾਈਕ ਚੱਲਦੀ ਪਈ ਹੈ ਜੀ, ਅਸੀਂ ਕੁਛ ਨਹੀਂ ਕਰ ਸਕਦੇ। ਇਹ ਕਿਹੜਾ ਜਵਾਬ ਹੋਇਆ? ਕੱਲ੍ਹ ਨੂੰ ਜੇ ਅਸੀਂ ਕਹਿੰਦੇ ਹਾਂ ਬਿਜਲੀ ਵਾਲਿਆਂ ਦਾ ਨਿਆਣਾ ਹੁੰਦਾ, ਉਹ ਵੀ ਇਹੀ ਸਾਨੂੰ ਜਵਾਬ ਦਿੰਦੇ। ਇਹ ਮਾਤੜ ਸਾਥੀ ਬੰਦੇ ਦਾ ਨਿਆਣਾ ਮਰਿਆ ਵਾ, ਅੱਜ ਸਾਨੂੰ ਕਹਿੰਦੇ ਪਏ ਆ ਜੀ ਸਾਡੀ ਸਟ੍ਰਾਈਕ ਚੱਲਦੀ ਪਈ ਆ। ਇਹ ਕਿੱਥੇ ਦਾ ਨਹੀਂ, ਇਹ ਕਿੱਥੇ ਦਾ ਅਸੂਲ ਹੈਗਾ ਵਾ? ਸਵੇਰ ਦਾ ਅੱਠ ਵਜੇ ਦਾ ਨਿਆਣਾ ਮਰਿਆ ਹੋਇਆ, ਕੋਈ ਇੱਥੇ ਦਾ ਐਮਐਲਏ, ਕੋਈ ਕੌਂਸਲਰ, ਕੋਈ ਨਹੀਂ ਆਇਆ ਇੱਥੇ। ਦੱਸੋ ਮੈਨੂੰ, ਜਦੋਂ ਆਪਾਂ ਵੋਟ ਲੈਣੀ ਹੁੰਦੀ ਆ, ਬੱਚੇ ਦਾ ਜਨਮ ਦਿਨ ਕੱਲ, ਅੱਜ ਜਨਮ ਦਿਨ ਆ ਬੱਚੇ ਦਾ, ਕੱਲ ਜਨਮ ਦਿਨ ਆ ਬੱਚੇ ਦਾ।
ਬੱਚੇ ਦਾ ਜਨਮ ਬੱਚੇ ਦਾ ਜਨਮ ਦਿਨ ਸੀ ਕੱਲ? ਕੱਲ ਸੀ।
ਜਦੋਂ ਆਪਾਂ ਵੋਟ ਲੈਣੀ ਹੁੰਦੀ ਆ ਉਦੋਂ ਅਸੀਂ ਹੱਥ ਜੋੜਦੇ ਆ, ਤੂੰ ਮੇਰੀ ਮਾਂ, ਤੂੰ ਮੇਰੀ ਭੈਣ। ਅੱਜ ਕਿੱਥੇ ਗਏ ਮਾਂ ਭੈਣ? ਅੱਜ ਨਿਆਣਾ ਮਰ ਗਿਆ ਕਿਸੇ ਗਰੀਬ ਦਾ, ਕਿੱਥੇ ਗਏ ਨੇ ਦੱਸੋ? ਕੋਈ ਐਮਐਲਏ ਆਇਆ? ਸਵੇਰ ਦਾ ਅੱਠ ਵਜੇ ਦਾ ਨਿਆਣਾ ਮਰਿਆ ਹੋਇਆ, ਕੋਈ ਕੌਂਸਲਰ ਆਇਆ ਇੱਥੇ? ਆਪਾਂ ਇਲੈਕਸ਼ਨ ਲੜਨ ਵਾਸਤੇ ਕਹਿ ਦਿੰਦੇ ਆ ਤੂੰ ਸਾਡਾ ਪੁੱਤਰ ਹੈ, ਤੂੰ ਸਾਡੀ ਮਾਂ ਹੈ। ਕਿੱਥੇ ਗਏ? ਦਿਖਾਓ ਮੈਨੂੰ, ਆਇਆ ਕੋਈ ਇੱਥੇ? ਫੋਟੋਆਂ ਖਿਚਾਉਣ ਨੂੰ ਸਾਰੇ ਅੱਗੇ ਆ ਜਾਂਦੇ ਨੇ, ਸਾਡੀ ਫੋਟੋ ਆ ਜਾਵੇ।
ਇਸੇ ਤਰ੍ਹਾਂ ਹੀ ਵਿਜੇ ਨਗਰ ਦੀ ਗਲੀ ਨੰਬਰ ਤਿੰਨ ਦੇ ਵਿੱਚ ਵੀ ਪੰਤਾਲੀ ਸਾਲਾ ਸੁਨੀਲ ਕੁਮਾਰ ਸੂਰਯ ਭਗਵਾਨ ਜੋ ਕਿ ਜਲ ਚੜ੍ਹਾਉਣ ਦੇ ਲਈ ਕਮਰੇ ਦੇ ਵਿੱਚ ਖੋਲ੍ਹੀ ਦੁਕਾਨ ਦਾ ਸ਼ਟਰ ਚੱਕ ਰਿਹਾ ਸੀ, ਅਚਾਨਕ ਹੀ ਜ਼ਮੀਨ ਤੇ ਡਿੱਗ ਪਿਆ। ਸੁਨੀਲ ਨੂੰ ਜ਼ਮੀਨ ਤੇ ਡਿੱਗਿਆ ਦੇਖ ਕੇ ਪਰਿਵਾਰਕ ਮੈਂਬਰਾਂ ਨੇ ਰੌਲਾ ਪਾਇਆ, ਪਰ ਜਦੋਂ ਉਹਨਾਂ ਨੂੰ ਕਰੰਟ ਦਾ ਪਤਾ ਲੱਗਿਆ, ਛੁਡਵਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਸੁਨੀਲ ਦੇ ਦੋ ਬੱਚੇ ਨੇ, ਦੱਸਦੇ ਕਿ ਇੱਕ ਬੇਟਾ ਅਤੇ ਇੱਕ ਬੇਟੀ ਹੈ ਅਤੇ ਉਸ ਦੀ ਪਤਨੀ ਨੀਲਮ ਨੇ ਕਿਹਾ ਕਿ ਸੁਨੀਲ ਪਿਛਲੇ ਚਾਲੀ ਸਾਲ ਤੋਂ ਲੁਧਿਆਣਾ ਦੇ ਵਿੱਚ ਹੀ ਰਹਿ ਰਿਹਾ ਹੈ। ਟੇਲਰਿੰਗ ਦਾ ਉਹ ਕੰਮ ਕਰਦਾ ਸੀ ਅਤੇ ਗੁਜ਼ਾਰਾ ਚਲਾਉਣ ਦੇ ਲਈ ਉਹਨਾਂ ਨੇ ਕਮਰੇ ਦੇ ਨਾਲ ਹੀ ਸਟੋਰ ਰੂਮ ਦੇ ਵਿੱਚ ਇੱਕ ਜੁਐਲਰੀ ਦੀ ਦੁਕਾਨ ਖੋਲ੍ਹੀ ਹੋਈ ਸੀ ਅਤੇ ਇਹ ਘਟਨਾ ਦੁਕਾਨ ਦਾ ਸ਼ਟਰ ਚੱਕਦੇ ਸਮੇਂ ਹੋਈ ਅਤੇ ਉਸ ਤੋਂ ਬਾਅਦ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇੱਕ ਹੋਰ ਘਟਨਾ ਜੋ ਕਿ ਲੁਧਿਆਣਾ ਦੇ ਵਿੱਚ ਹੀ ਵਾਪਰੀ, ਰੋਟੀ ਪਕਾਉਂਦੀ ਹੋਈ ਔਰਤ ਨੂੰ ਵੀ ਕਰੰਟ ਨੇ ਆਪਣੀ ਚਪੇਟ ਦੇ ਵਿੱਚ ਲਿਆ ਅਤੇ ਇਹ ਕਿਹਾ ਜਾ ਰਿਹਾ ਹੈ ਕਿ ਫਰਿੱਜ ਦੇ ਵਿੱਚ ਕਰੰਟ ਆ ਗਿਆ ਸੀ, ਜਿਸ ਤੋਂ ਬਾਅਦ ਇਸ ਔਰਤ ਦੀ ਜਾਨ ਚਲੀ ਗਈ। ਦੁਖਦ ਘਟਨਾਵਾਂ ਵਾਪਰੀਆਂ ਨੇ। ਤਿੰਨ ਜਣਿਆਂ ਦੇ ਜਾਣ ਮਗਰੋਂ ਤਿੰਨ ਪਰਿਵਾਰ ਉਜੜ ਚੁੱਕੇ ਨੇ, ਖਾਲੀ ਹੋ ਚੁੱਕਿਆ ਉਹਨਾਂ ਦਾ ਘਰ। ਤੇ ਇਸ ਔਰਤ ਦੀ ਪਛਾਣ ਮੀਨੂ ਮਲਹੋਤਰਾ, ਉਮਰ ਕਰੀਬ ਪੰਤਾਲੀ ਸਾਲ, ਹਰਕਰਤਾਰ ਕਲੋਨੀ ਦੇ ਵਜੋਂ ਕੀਤੀ ਗਈ ਹੈ ਅਤੇ ਇਹ ਸਾਰੀ ਮਾੜੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰ ਦੁੱਖ ਦੇ ਵਿੱਚ ਨੇ ਅਤੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਜਾਰੀ ਹੈ, ਜਿਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ।